ਆਪਣਾ ਅਗਲਾ ਸਮ ਕੀ ਆ? ਸੰਖਿਆ 703 ਨੂੰ 19 ਨਾਲ ਵੰਡਣ ਲਈ ਕਿਹੜਾ ਨਿਯਮ ਸਹੀ ਹੈ? ਠੀਕ ਹੈ, ਚਾਰ ਨਿਯਮ ਜਾਂ ਰੂਲ ਦਿੱਤੇ ਹੋਏ ਨੇ, ਕਿਹੜਾ ਸਹੀ ਆ ਉਹ ਦੱਸਣਾ ਹੈਗਾ ਆਪਾਂ ਨੇ। ਪਹਿਲਾ ਕੀ ਆ? ਇਕਾਈ ਅੰਕ ਗੁਣਾ 2 ਜੋੜ ਬਾਕੀ। ਠੀਕ ਹੈ, ਇਕਾਈ ਅੰਕ ਗੁਣਾ 4 ਜੋੜ ਬਾਕੀ ਸੰਖਿਆ, ਇਕਾਈ ਅੰਕ ਗੁਣਾ 3 ਜੋੜ ਬਾਕੀ ਸੰਖਿਆ, ਇਕਾਈ ਅੰਕ ਗੁਣਾ 5 ਨੂੰ ਘਟਾਓ ਬਾਕੀ ਸੰਖਿਆ ਵਿੱਚੋਂ ਘਟਾਉਣਾਗਾ। ਦੇਖੋ ਕਿਹੜਾ ਹੈਗਾ। ਹਾਂਜੀ, ਚਲੋ ਕਰੋ। ਪਹਿਲਾ ਹੈਗਾ। ਕਿਵੇਂ ਆ? ਪਹਿਲਾ ਕੀ ਆ? ਬਰੈਕਟ ਸ਼ੁਰੂ, ਇਕਾਈ ਅੰਕ ਗੁਣਾ 2 ਹਾਂ, ਕੋਈ ਵੀ ਸੰਖਿਆ ਹੈਗੀ, ਉਹਦੇ ਇਕਾਈ ਅੰਕ ਨੂੰ ਕਿੰਨਾ ਗੁਣਾ ਕਰਾਂਗੇ?
ਜੋੜ ਬਾਕੀ। ਦੋ ਨਾਲ।
ਕਰਕੇ ਦਿਖਾਓ, ਇੱਥੇ ਕਰਕੇ ਦਿਖਾਓ। ਇਕਾਈ ਅੰਕ ਕਿੰਨਾ, ਆਪਾਂ ਨੂੰ ਕਿੰਨੀ ਰਕਮ ਦਿੱਤੀ ਹੋਈ ਆ? 703। ਇਕਾਈ ਅੰਕ 3 ਆ, ਸ਼ਾਬਾਸ਼।
ਗੁਣਾ 2।
ਹਾਂ।
3 ਦੂਣੀ 6।
6 ਆ ਗਿਆ। ਬਾਕੀ ਸੰਖਿਆ ਕਿਹੜੀ ਬਚੀ ਹੋਈ ਹੈ?
70।
ਹਾਂ, 70 ਤੇ 6 ਕਿੰਨਾ ਹੋ ਗਿਆ?
76।
76। 76 ਹੁਣ 19 ਦੇ ਪਹਾੜੇ 'ਚ ਆਉਂਦਾ ਹੈ?
19 ਚੌਕਾ 76।
19 ਚੌਕਾ 76। ਬਿਲਕੁਲ, ਇਹ ਜਿਹੜਾ ਰੂਲ ਆ, ਇਹ ਲਾਗੂ ਹੁੰਦਾ ਵੀ ਆਪਾਂ ਇਕਾਈ ਅੰਕ ਨੂੰ 2 ਨਾਲ ਗੁਣਾ ਕਰਨਾ ਤੇ ਜਿਹੜੀ ਬਾਕੀ ਸੰਖਿਆ ਬਚ ਗਏ ਅੰਕ, ਮੰਨ ਲਓ ਇੱਥੇ 70 ਬਚ ਗਏ ਸੀ, 3 ਨਾਲ ਤਾਂ ਗੁਣਾ ਕੀਤਾ, ਕਿੰਨੇ ਨਾਲ ਕੀਤਾ? 2 ਨਾਲ। 3 ਦੂਣੀ 6, ਬਾਕੀ ਕਿੰਨਾ ਬਚ ਗਿਆ ਸੀ? 70। ਠੀਕ ਹੈ, ਉਹ ਆਪਾਂ ਵਿੱਚ ਕੀ ਕਰਤਾ? ਜੋੜ ਕਰਤਾ। Very good.